ਪਹੁੰਚਿਆ ਤੇ ਕੰਮ ਕੀਤਾ, ਕਿੱਡਾ ਹੈਵੀ ਡਿਜ਼ਾਈਨ ਬਣਿਆ, ਦੁਪੱਟਾ ਵੀ ਨਾਲ ਬੜਾ ਸੋਹਣਾ। ਕੋਈ ਪੰਦਰਾਂ ਸੌ ਨਹੀਂ, ਕੋਈ ਸੋਲਾਂ ਸੌ ਨਹੀਂ, ਸਿਰਫ ਪੰਜ ਸੌ ਰੁਪਏ ਦਾ ਸੂਟ ਦਵਾਂਗੇ। ਕਾਟਨ ਦੇ ਸੂਟ, ਮਸਲੀਨ ਦੇ ਸੂਟ, ਚੱਕੋ ਚੱਕੋ ਚੱਕੋ, ਇਹ ਵੀ ਪੰਜ ਸੌ ਰੁਪਏ ਦਾ ਸੂਟ ਦਵਾਂਗੇ। ਬੁਟੀਕਾਂ ਵਾਲੇ, ਪਾਰਟੀਆਂ ਵਾਲੇ, ਟੌਪ ਦੀਆਂ ਕਢਾਈਆਂ ਕੱਢੀਆਂ, ਮੈਚਿੰਗ ਵਾਲੇ ਸੂਟ ਆਹ ਚੱਕੋ, ਦੇਖ ਲਓ ਰੇਟ ਕਿੰਨਾ, ਇਹ ਵੀ ਲੈ ਜਾਓ ਪੰਜ ਸੌ ਰੁਪਏ ਚ। ਕੁੜੀਆਂ ਅੱਜ ਕੱਲ੍ਹ ਕਹਿੰਦੀਆਂ ਅਸੀਂ ਤਾਂ ਮਾਡਲ ਆ, ਅਸੀਂ ਤਾਂ ਮਾਡਰਨ ਕੁੜੀਆਂ ਆ, ਅਸੀਂ ਪਾਉਣੇ ਸੋਹਣੇ ਸੂਟ। ਲਓ ਜੀ, ਲੈ ਜਾਓ ਛੇ ਸੌ ਪੰਜਾਹ ਰੁਪਏ ਦਾ ਸੂਟ। ਕੋਈ ਪੱਚੀ ਸੌ ਨਹੀਂ, ਕੋਈ ਤਿੰਨ ਹਜ਼ਾਰ ਨਹੀਂ, ਇੱਕ ਹਜ਼ਾਰ ਰੁਪਏ ਦਾ ਸੂਟ। ਉਹ ਚੈਲੰਜ ਕਰਦੇ ਆ ਜੇ ਕੋਈ ਦੇ ਜਵੇ ਇੱਕ ਹਜ਼ਾਰ ਦਾ ਸੂਟ। ਇੱਕ ਇੱਕ ਹਜ਼ਾਰ ਚ ਦੇ ਰਹੇ ਆ, ਇੱਕ ਇੱਕ ਹਜ਼ਾਰ ਚ ਕੱਲੇ ਕੱਲੇ ਸੂਟ ਤੇ ਰੇਟ ਲਿਖ ਕੇ ਲਾਤਾ। ਆਹ ਚੱਕੋ ਜੀ ਪੰਦਰਾਂ ਸੌ ਰੁਪਏ ਦਾ ਸੂਟ, ਆਹ ਚੱਕੋ ਜੀ ਸੋਲਾਂ ਸੌ ਰੁਪਏ ਦਾ ਸੂਟ, ਆਹ ਚੱਕੋ ਅਠਾਰਾਂ ਸੌ ਰੁਪਏ ਦਾ ਸੂਟ। ਓਏ ਹੋਏ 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 ਹੋਏ, ਓਏ ਹੋਏ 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 ਹੋਏ, ਆਹ ਦੇਖੋ ਗਲੇ ਤੇ ਦੇਖੋ ਕਿੰਨਾ ਪਿਆਰਾ ਕੰਮ, ਆਹ ਦੇਖੋ ਜੀ ਕਿੰਨਾ ਸੋਹਣਾ ਘੇਰੇ ਤੇ ਕੰਮ, ਪੱਚੀ ਸੌ ਰੁਪਏ ਦਾ ਸੂਟ। ਉਹ ਖੜ ਜਾਓ ਖੜ ਜਾਓ ਖੜ ਜਾਓ ਖੜ ਜਾਓ, ਉਹ ਗਰਮੀਆਂ ਦਾ ਮੌਸਮ ਆ ਗਿਆ, ਉੱਤੋਂ ਵਿਸਾਖੀ ਦਾ ਆ ਗਿਆ ਤਿਉਹਾਰ, ਉਹ ਤੁਸੀਂ ਜਾਣਾ ਮੇਲੇ ਤੇ, ਤੁਸੀਂ ਚਾਹੁੰਦੇ ਹੋ ਸਾਨੂੰ ਸੋਹਣੇ ਸੋਹਣੇ ਸੂਟ ਮਿਲ ਜਾਣ, ਫੋਟੋਆਂ ਵਾਲੇ, ਬੁਟੀਕਾਂ ਵਾਲੇ, ਪਾਰਟੀਆਂ ਵਾਲੇ, ਤੇ ਰੇਟ ਵੀ ਹੋਣ ਬਾਜ਼ਾਰ ਨਾਲੋਂ ਬਹੁਤ ਘੱਟ। ਤੇ ਬਾਈ ਜੀ ਅੱਜ ਦੀ ਤਾਂ ਮੈਂ ਤੁਹਾਡੀ ਇੱਛਾ ਹੀ ਪੂਰੀ ਕਰ ਦੇਣੀ ਆ। ਤੁਹਾਨੂੰ ਲਿਆਇਆ ਪੰਜਾਬ ਦੇ ਸਭ ਤੋਂ ਵਧੀਆ ਤੇ ਟੌਪ ਦੇ ਖੁਫੀਆ ਟਿਕਾਣੇ ਮਾਤੂ ਸ਼੍ਰੀ ਦਸਤਾਰ, ਬਾਘਾ ਪੁਰਾਣਾ ਮੋਗਾ ਰੋਡ ਤੇ। ਅੱਜ ਦੀ ਵੀਡੀਓ ਐਂਡ ਤੱਕ ਦੇਖ ਲਿਓ, ਇੰਨੇ ਵੱਡੇ ਫਾਇਦੇ ਕਰ ਦੇਣੇ ਤੁਹਾਡੇ। ਪੰਦਰਾਂ ਪੰਦਰਾਂ ਸੌ ਵਾਲੇ ਸੂਟ ਪੰਜ ਪੰਜ ਸੌ ਚ, ਦੋ ਦੋ ਹਜ਼ਾਰ ਵਾਲੇ ਸੂਟ ਸਾਢੇ ਸੱਤ ਸੌ ਅੱਠ ਸੌ ਚ, ਤਿੰਨ ਤਿੰਨ ਹਜ਼ਾਰ ਵਾਲੇ ਸੂਟ ਬਾਰਾਂ ਬਾਰਾਂ ਸੌ ਚ। ਮੈਂ ਕਹਿੰਦਾ ਸਰਦਾਰ ਜੀ ਖੋਲ ਦਿਓ ਪਟਾਰੇ, ਫਾਇਦੇ ਕਰ ਦਿਓ।
ਆਹ ਚੱਕੋ ਭਾਜੀ, ਜਿਹੜਾ ਮੋਰਾਂ ਦਾ ਡਿਜ਼ਾਈਨ ਹੈ, ਹੈਂਡ ਵਰਕ ਹੋਇਆ, ਬਾਜੂ ਪਹੁੰਚੇ, ਦੁਪੱਟਾ ਵਰਕ। ਬਾਜ਼ਾਰਾਂ 'ਚ ਪੰਦਰਾਂ ਪੰਦਰਾਂ ਸੌ ਦਾ, ਇੱਥੋਂ ਮਿਲਣੇ ਪੰਦਰਾਂ ਸੌ ਦੇ ਤਿੰਨ, ਮਤਲਬ ਕਿ ਪੰਜ ਸੌ ਰੁਪਏ ਦਾ ਇੱਕ ਹੈਂਡ ਵਰਕ ਵਾਲਾ ਜੀ।
ਲਓ ਜੀ ਹੁਣ ਕੋਈ ਪੰਦਰਾਂ ਸੌ ਨਹੀਂ ਖਰਚਣਾ, ਕੋਈ ਸੋਲਾਂ ਸੌ ਨਹੀਂ ਖਰਚਣਾ, ਲੈ ਜਾਓ ਪੰਜ ਸੌ ਰੁਪਏ ਦਾ ਸੂਟ। ਉਹ ਇਹਦੇ ਵਿੱਚ ਰੰਗ ਦੇਖੋ, ਕੁੜੀਆਂ ਚਿੜੀਆਂ ਵਾਲੇ, ਸਿਆਣਿਆਂ ਵਾਲੇ, ਮਿਡਲ ਏਜ ਵਾਲੇ, ਭੂਆ ਤਾਈਆਂ ਚਾਚੀਆਂ ਸਾਰਿਆਂ ਦੇ ਫਾਇਦੇ। ਮੋਰਾਂ ਵਾਲੇ ਸੂਟ, ਪਹੁੰਚਿਆ ਦੇ ਕੰਮ ਕੀਤਾ, ਕਿੱਡਾ ਹੈਵੀ ਡਿਜ਼ਾਈਨ ਬਣਿਆ, ਦੁਪੱਟਾ ਵੀ ਨਾਲ ਬੜਾ ਸੋਹਣਾ। ਕੋਈ ਪੰਦਰਾਂ ਸੌ ਨਹੀਂ, ਕੋਈ ਸੋਲਾਂ ਸੌ ਨਹੀਂ, ਸਿਰਫ ਪੰਜ ਸੌ ਰੁਪਏ ਦਾ ਸੂਟ ਦਵਾਂਗੇ। ਪੰਜ ਪੰਜ ਸੌ ਦੇ ਵਿੱਚ ਲੈ ਜਾਓ, ਪੰਜ ਪੰਜ ਸੌ 'ਚ।
ਜਿੰਨੇ ਮਰਜ਼ੀ ਸੂਟ ਲੈ ਜਾਓ, ਕਲਰ ਚੈੱਕ ਕਰ ਲਓ, ਵੈਰਾਈਟੀ ਸਭ ਤੋਂ ਟੌਪ ਕਲਾਸ ਪਿਓਰ ਮੋਰ ਆ ਗਿਆ। ਬਾਜ਼ਾਰਾਂ ਦੇ ਵਿੱਚ ਜਾਲੀ ਮੋਰ ਬਣਾਈ ਜਾਂਦੇ ਆ, ਡੁਪਲੀਕੇਟ ਕੋਈ ਕੰਮ ਨਹੀਂ। ਇਸ ਵਾਰ ਵਿਸਾਖੀ ਤੱਕ ਤੇਰਾਂ ਅਪ੍ਰੈਲ ਤੱਕ ਬਾਘਾ ਪੁਰਾਣਾ ਮਾਤੂ ਸ਼੍ਰੀ ਦਸਤਾਰ ਵੱਡੀ ਸੇਲ ਲੱਗਣ ਜਾ ਰਹੀ ਆ। ਵਿਆਹ ਸ਼ਾਦੀਆਂ ਦਾ ਕੱਪੜਾ, ਪਾਰਟੀ ਵੇਅਰ ਕੱਪੜਾ, ਘਰੇ ਪਾਉਣ ਵਾਲੇ ਬਾਜ਼ਾਰਾਂ ਨਾਲੋਂ ਅੱਧ ਰੇਟਾਂ 'ਚ।
ਉਹ ਦੇਖੋ ਜੀ ਮੋਰਾਂ ਵਾਲੇ ਸੂਟ ਦਾ ਦੇਣੇ ਦੇਣੇ, ਉਸ ਤੋਂ ਇਲਾਵਾ ਵੀ ਤੁਹਾਨੂੰ ਅਸੀਂ ਟੌਪ ਟੌਪ ਦੇ ਸੂਟ ਦਵਾਂਗੇ, ਕਾਟਨ ਦੇ ਸੂਟ, ਮਸਲੀਨ ਦੇ ਸੂਟ। ਚੱਕੋ ਚੱਕੋ ਚੱਕੋ, ਇਹ ਵੀ ਪੰਜ ਸੌ ਰੁਪਏ ਦਾ ਸੂਟ ਦਵਾਂਗੇ। ਦੇਖੋ ਇੱਥੇ ਠੱਗੀ ਠੋਰੀ ਕੋਈ ਨਹੀਂ, ਕੱਲੇ ਕੱਲੇ ਸੂਟ ਦੇ ਉੱਤੇ ਰੇਟ ਵੀ ਲਿਖ ਲਿਖ ਕੇ ਲਾਤਾ। ਚੱਕੋ ਪੰਜ ਸੌ ਰੁਪਏ ਦਾ। ਉਹ ਬਾਰਾਂ ਬਾਰਾਂ ਸੌ, ਪੰਦਰਾਂ ਪੰਦਰਾਂ ਸੌ ਰੁਪਈਆ ਨਹੀਂ ਹੁਣ ਤੁਹਾਡੇ ਤੋਂ ਲੈਣਾ, ਸਿਰਫ ਪੰਜ ਪੰਜ ਸੌ ਚ ਕਰਤੇ। ਪੰਜ ਪੰਜ ਸੌ ਚ ਮਿਲਣੇ ਤੁਹਾਨੂੰ ਸਿਰਫ ਪੰਦਰਾਂ ਅਪ੍ਰੈਲ ਤੱਕ ਆ, ਵਿਸਾਖੀ ਤੋਂ ਪਹਿਲਾਂ ਪਹਿਲਾਂ ਆ ਜਾਓ, ਲੈ ਜਾਓ, ਲੈ ਜਾਓ, ਲੈ ਜਾਓ ਸੋਹਣੇ ਸੋਹਣੇ ਸੂਟ। ਚਾਹੇ ਤੁਸੀਂ ਆਪਣੇ ਲਈ ਸੂਟ ਲੈਣੇ ਆ, ਚਾਹੇ ਤੁਸੀਂ ਕਿਸੇ ਨੂੰ ਗਿਫਟ ਕਰਨੇ ਆ। ਉਹ ਦੇਖੋ ਫੋਟੋਆਂ ਵਾਲੇ, ਬੁਟੀਕਾਂ ਵਾਲੇ, ਪਾਰਟੀਆਂ ਵਾਲੇ, ਟੌਪ ਦੀਆਂ ਕਢਾਈਆਂ ਕੱਢੀਆਂ, ਮੈਚਿੰਗ ਵਾਲੇ ਸੂਟ। ਆਹ ਚੱਕੋ, ਦੇਖ ਲਓ ਰੇਟ ਕਿੰਨਾ। ਇਹ ਵੀ ਲੈ ਜਾਓ ਪੰਜ ਸੌ ਰੁਪਏ ਚ, ਪੰਜ ਪੰਜ ਸੌ ਦੇ ਵਿੱਚ, ਪੰਜ ਪੰਜ ਸੌ ਦੇ ਵਿੱਚ, ਪੰਜ ਪੰਜ ਸੌ ਦੇ ਵਿੱਚ ਜੀ, ਪੰਜ ਪੰਜ ਸੌ ਦੇ ਵਿੱਚ।
ਆਹ ਚੱਕੋ ਜੀ ਡਿਜ਼ਾਈਨ ਜਿੰਨੇ ਮਰਜ਼ੀ ਲੈ ਲਓ, ਫੋਟੋਆਂ ਵਾਲੇ ਚੀਜ਼ ਦੇਣ ਜਾ ਰਹੇ ਆ। ਬਾਜ਼ਾਰ 'ਚ ਸਭ ਤੋਂ ਵੱਡਾ ਧਮਾਕਾ ਕਰਤਾ ਜੀ। ਮਸਲੀਨ ਦਾ ਸੂਟ ਲੈ ਜਾਓ ਪੰਜ ਸੌ ਰੁਪਏ ਦਾ, ਦੁਪੱਟਾ ਨਾਲ ਲਾ ਕੇ। ਬਾਜ਼ਾਰਾਂ 'ਚ ਪੰਦਰਾਂ ਪੰਦਰਾਂ ਸੌ ਦਾ, ਜਿੰਨੇ ਮਰਜ਼ੀ ਕਲਰ ਜਿੰਨੇ ਮਰਜ਼ੀ ਰੰਗ ਲੈ ਜਾਓ। ਵੱਡੀ ਸੇਲ ਲਾਤੀ ਐਤਕੀ ਵਿਸਾਖੀ ਦੇ, ਪੰਜ ਪੰਜ ਸੌ ਰੁਪਏ, ਪੰਜ ਪੰਜ ਸੌ ਰੁਪਏ।
ਆਹ ਦੇਖੋ ਜੀ, ਹੁਣ ਹੋਰ ਤੁਹਾਨੂੰ ਨਵੀਂ ਵੈਰਾਈਟੀ ਦਿਖਾ ਦਿੰਦੇ ਆ। ਇਹ ਕੋਈ ਸੋਲਾਂ ਸੌ ਮੰਗਦਾ, ਕੋਈ ਪੰਦਰਾਂ ਸੌ, ਕੋਈ ਸਤਾਰਾਂ ਸੌ। ਸਾਡੇ ਕੋਲ ਆ ਜਾਓ, ਲੈ ਜਾਓ ਸਿਰਫ ਛੇ ਸੌ ਪੰਜਾਹ ਰੁਪਏ ਦਾ ਸੂਟ, ਛੇ ਸੌ ਪੰਜਾਹ ਰੁਪਏ ਦਾ ਸੂਟ ਦਵਾਂਗੇ। ਆਹ ਦੇਖੋ ਕਿੰਨੇ ਸੋਹਣੇ ਸੋਹਣੇ ਸੂਟ ਆ ਕੁੜੀਆਂ ਚਿੜੀਆਂ ਵਾਲੇ। ਜਿਹੜੀਆਂ ਕੁੜੀਆਂ ਅੱਜ ਕੱਲ੍ਹ ਕਹਿੰਦੀਆਂ ਅਸੀਂ ਤਾਂ ਮਾਡਲ ਆ, ਅਸੀਂ ਤਾਂ ਮਾਡਰਨ ਕੁੜੀਆਂ ਆ, ਅਸੀਂ ਪਾਉਣੇ ਸੋਹਣੇ ਸੂਟ। ਲਓ ਜੀ, ਲੈ ਜਾਓ ਛੇ ਸੌ ਪੰਜਾਹ ਰੁਪਏ ਦਾ ਸੂਟ। ਦੇਖੋ ਛੇ ਸੌ ਪੰਜਾਹ ਦੇ ਵਿੱਚ ਬਹੁਤ ਸੋਹਣੀਆਂ ਸੋਹਣੀਆਂ ਵੈਰਾਈਟੀਆਂ ਤੁਹਾਡੇ ਲਈ ਆ ਚੁੱਕੀਆਂ ਆ। ਆਹ ਦੇਖੋ, ਹੁਣ ਹੋਰ ਨਵੀਂ ਵੈਰਾਈਟੀ ਦਿਖਾਉਂਦੇ ਆ। ਪਹਿਲਾਂ ਤੁਹਾਨੂੰ ਦਿਖਾਵਾਂਗੇ ਆਪਾਂ ਦੁਪੱਟਾ, ਦੁਪੱਟੇ ਨਾਲ ਮੈਚ ਕਰਕੇ ਦੇ ਰਹੇ ਆ ਸੂਟ। ਬਾਜ਼ਾਰ 'ਚ ਭਾਵੇਂ ਅਠਾਰਾਂ ਸੌ ਹੋਵੇ, ਭਾਵੇਂ ਹੋਵੇ ਦੋ ਹਜ਼ਾਰ, ਸਾਡਾ ਰੇਟ ਹੈਗਾ ਸਿਰਫ ਸਾਢੇ ਸੱਤ ਸੌ ਰੁਪਈਆ, ਸਾਢੇ ਅੱਠ ਸੌ ਰੁਪਈਆ, ਇੰਨੀਆਂ ਕੁ ਰੇਂਜਾਂ ਦੇ ਵਿੱਚ।
ਦੇਖੋ ਜੀ ਟੌਪ ਦੇ ਕਾਟਨ ਦੇ ਪੀਸ ਆ ਗਏ ਆ, ਦੁਪੱਟੇ ਡਬਲ ਲਾ ਕੇ ਐਂਡਲੈਸ ਚੀਜ਼ ਬਣਾਤੀ, ਨਾਲ ਬਾਟਮ ਵੀ ਪ੍ਰਿੰਟਡ ਦਵਾਂਗੇ। ਆਹ ਚੈੱਕ ਕਰੀ ਚੱਲੋ, ਬਾਜ਼ਾਰਾਂ 'ਚ ਪੰਦਰਾਂ ਪੰਦਰਾਂ ਸੌ, ਇੱਥੇ ਲੈ ਜਾਓ ਪੰਦਰਾਂ ਸੌ ਦੇ ਦੋ। ਆਹ ਸਭ ਤੋਂ ਵੱਡਾ ਧਮਾਕਾ ਚੱਕੋ ਜੀ, ਫੋਟੋ ਵਾਲਾ ਪੀਸ ਦੇ ਰਹੇ, ਟਾਈ ਐਂਡ ਡਾਈ ਦੁਪੱਟੇ ਲਾ ਕੇ, solo bottom work pure organza ਦਾ। ਚੱਕੋ ਚੱਕੋ ਇੱਕ ਹਜ਼ਾਰ 'ਚ, ਇੱਕ ਹਜ਼ਾਰ ਰੁਪਏ 'ਚ ਦੇਣਾ ਜੀ।
ਲਓ ਜੀ, ਲਓ ਜੀ, ਲਓ ਜੀ, ਕੋਈ ਪੱਚੀ ਸੌ ਨਹੀਂ, ਕੋਈ ਤਿੰਨ ਹਜ਼ਾਰ ਨਹੀਂ, ਇੱਕ ਹਜ਼ਾਰ ਰੁਪਏ ਦਾ ਸੂਟ। ਉਹ ਚੈਲੰਜ ਕਰਦੇ ਆ ਜੇ ਕੋਈ ਦੇ ਜਵੇ ਇੱਕ ਹਜ਼ਾਰ ਦਾ ਸੂਟ। ਇਹ ਸਭ ਤੋਂ ਲਗਜ਼ਰੀ ਰਾਇਲ ਸ਼ੋਰੂਮ ਆ ਮਾਤੂ ਸ਼੍ਰੀ ਦਸਤਾਰ ਬਾਘਾ ਆਪਣਾ, ਪਰ ਰੇਟ ਸਾਡੇ ਭਾਈ ਸਾਹਿਬ ਬਹੁਤ ਘੱਟ, ਪਹੁੰਚਿਆਂ ਦੇ ਕੰਮ, ਦੁਪੱਟਿਆਂ ਦੇ ਵਰਕ। ਆਹ ਦੇਖੋ, ਇੱਕ ਇੱਕ ਹਜ਼ਾਰ ਚ ਦੇ ਰਹੇ ਆ, ਇੱਕ ਇੱਕ ਹਜ਼ਾਰ ਚ ਕੱਲੇ ਕੱਲੇ ਸੂਟ ਤੇ ਰੇਟ ਲਿਖ ਕੇ ਲਾਤਾ। ਇਦਾਂ ਨਹੀਂ ਹੈਗਾ ਵੀਡੀਓ 'ਚ ਘੱਟ ਪਾਦਾ ਤੁਹਾਨੂੰ ਦਈਏ ਨਾ। ਆਹ ਦੇਖੋ, ਤੁਸੀਂ ਚੀਜ਼ਾਂ ਚੈੱਕ ਕਰ ਲਓ, ਪਹੁੰਚਿਆਂ ਦੇ ਕੰਮ ਦੇ ਰਹੇ ਆ। ਘੇਰੇ ਦੇਖੋ, ਗਲੇ ਦੇ ਕਿੰਨਾ ਪਿਆਰਾ ਕੰਮ ਆ, ਬਾਹਾਂ ਦੇ ਵਰਕ ਦੇਖੋ। ਕੋਈ ਤਿੰਨ ਹਜ਼ਾਰ ਨਹੀਂ, ਕੋਈ ਪੱਚੀ ਸੌ ਨਹੀਂ, ਸਿਰਫ ਇੱਕ ਹਜ਼ਾਰ ਰੁਪਏ ਦਾ ਸੂਟ।
ਹਜ਼ਾਰ 'ਚ ਡਿਜ਼ਾਈਨ ਚੈੱਕ ਕਰੋ, ਟੌਪ ਕਲਾਸ ਲਗਜ਼ਰੀ ਡਿਜ਼ਾਈਨ ਆ ਸਾਰੇ, ਇੱਕ ਤੋਂ ਇੱਕ ਚੜ੍ਹਦੇ ਚੜ੍ਹਦੇ ਚੈੱਕ ਕਰੀ ਚੱਲੋ। ਫੋਟੋਆਂ ਵਾਲੇ ਪੀਸ ਜਿੰਨੇ ਮਰਜ਼ੀ ਤੁਸੀਂ ਟਰੱਕ ਭਰ ਭਰ ਕੇ ਲੈ ਜਾਓ, ਇੰਨੀ ਵੈਰਾਈਟੀ ਆ ਚੁੱਕੀ ਹੈ। ਆਹ ਫੋਟੋਆਂ ਵਾਲੇ ਪੀਸ ਚੈਲੰਜ ਕਰਕੇ ਕਹਿੰਦੇ ਪੂਰੇ ਪੰਜਾਬ ਦੇ ਵਿੱਚ ਨਹੀਂ ਤੁਹਾਨੂੰ ਮਿਲਣਾ। ਪੂਰੇ ਪੰਜਾਬ 'ਚ ਤਿੰਨ ਤਿੰਨ ਚਾਰ ਚਾਰ ਹਜ਼ਾਰ ਦਾ, ਕੋਈ ਪੰਦਰਾਂ ਪੰਦਰਾਂ ਸੌ, ਦੋ ਦੋ ਹਜ਼ਾਰ ਦਾ ਸੂਟ ਵੇਚੀ ਜਾਂਦਾ। ਚੱਕੋ ਇੱਕ ਹਜ਼ਾਰ ਰੁਪਏ ਦੇ ਵਿੱਚ ਦੋ ਦੋ ਹਜ਼ਾਰ ਵਾਲੇ ਸੂਟ ਇੱਕ ਇੱਕ ਹਜ਼ਾਰ ਦੇ ਵਿੱਚ। ਚੈੱਕ ਕਰੋ, ਵਰਕ ਚੈੱਕ ਕਰੋ, ਬੁਟੀਕ ਸੋਲੋ ਪੀਸ ਡਿਜ਼ਾਈਨਰ ਪੀਸ ਰੇਟ ਉੱਤੇ ਲਿਖ ਕੇ ਲੈ ਦੇ ਰਹੇ ਆ, ਰੇਟ ਉੱਤੇ ਲਿਖ ਕੇ। ਪੂਰੇ ਪੰਜਾਬ ਦੀ ਸਭ ਤੋਂ ਵੱਡੀ ਸੇਲ ਲੱਗਣ ਜਾ ਰਹੀ ਆ ਇੱਕ ਅਪ੍ਰੈਲ ਤੋਂ ਲੈ ਕੇ ਸਤਾਰਾਂ ਅਪ੍ਰੈਲ ਤੱਕ। ਆ ਜਾਓ, ਆ ਜਾਓ, ਆ ਜਾਓ।
ਦੇਖੋ ਜੀ, ਬਹੁਤ ਵੱਡੀਆਂ ਵੈਰਾਈਟੀਆਂ, ਬਾਰਾਂ ਸੌ ਪਝੱਤਰ ਰੁਪਏ ਦਾ ਸੂਟ ਦੇ ਰਹੇ ਆ, ਜਿਹੜਾ ਬਾਜ਼ਾਰ 'ਚ ਤਿੰਨ ਤਿੰਨ ਹਜ਼ਾਰ ਰੁਪਏ ਦਾ। ਦੇਖੋ ਕਿੰਨਾ ਹੈਵੀ ਸੂਟ ਆ, ਚੱਕੋ ਬਾਰਾਂ ਸੌ ਪਝੱਤਰ ਦੇ ਵਿੱਚ। ਬਾਰਾਂ ਸੌ ਪਝੱਤਰ ਦੇ ਵਿੱਚ ਸਾਡੇ ਕੋਲ ਬਹੁਤ ਸੋਹਣੀਆਂ ਸੋਹਣੀਆਂ ਰੇਂਜ ਆ ਚੁੱਕੀਆਂ। ਤੁਸੀਂ ਲੈਣਾ ਪੰਦਰਾਂ ਸੌ ਰੁਪਏ ਦਾ ਸੂਟ, ਆਹ ਚੱਕੋ ਜੀ ਪੰਦਰਾਂ ਸੌ ਰੁਪਏ ਦਾ ਸੂਟ, ਆਹ ਚੱਕੋ ਜੀ ਸੋਲਾਂ ਸੌ ਰੁਪਏ ਦਾ ਸੂਟ, ਆਹ ਚੱਕੋ ਅਠਾਰਾਂ ਸੌ ਰੁਪਏ ਦਾ ਸੂਟ। ਮਤਲਬ ਗਰਮੀਆਂ ਦੇ ਸ਼ਗੂਫੇ ਆ ਗਏ ਆ, ਛੇਤੀ ਛੇਤੀ ਆ ਗਏ, ਆ ਜਾਓ, ਬਾਜ਼ਾਰਾਂ 'ਚ ਜਾ ਕੇ ਲੁੱਟਾਂ ਨਾ ਕਰਾਓ। ਮਾਤੂ ਸ਼੍ਰੀ ਦਸਤਾਰ ਬਾਘਾ ਪੁਰਾਣਾ ਮੋਗਾ ਰੋਡ। ਵਾਈਟ ਸੂਟ ਦੇਖੋ, ਮੈਂ ਕਿਹਾ ਜੀ ਬਿਊਟੀ ਬਿਊਟੀ ਸੂਟ ਦੇਖੋ, ਬਿਊਟੀ, ਇਹ ਵੀ ਤੁਹਾਨੂੰ ਦੇ ਦੇਣਾ ਸੋਲਾਂ ਸੌ ਤੇ ਪੰਜਾਹ ਰੁਪਏ ਦਾ।
ਦੇਖੋ ਜੀ, ਲਗਜ਼ਰੀ ਚੀਜ਼ਾਂ ਆ ਗਈਆਂ, ਸਟਾਈਲਿਸ਼ ਚੀਜ਼ਾਂ ਆ ਗਈਆਂ। ਤੁਸੀਂ ਚਾਹੇ ਸ਼ਹਿਰੀ ਹੋ ਚਾਹੇ ਪੇਂਡੂ ਹੋ, ਤੁਹਾਡੇ ਮਨਪਸੰਦ ਦੇ ਸੂਟ ਆ ਗਏ ਅੱਧ ਰੇਟਾਂ ਦੇ ਵਿੱਚ। ਇਹ ਵੱਡੀ ਸੇਲ ਲੱਗੀ, ਇਹਦਾ ਫਾਇਦਾ ਲੈ ਲਓ। ਡਿਜ਼ਾਈਨ ਚੈੱਕ ਕਰੀ ਚੱਲੋ, ਟੌਪ ਕਲਾਸ ਦੀ ਡਿਜ਼ਾਈਨਿੰਗ ਹੈ। ਸਾਡੇ ਕੋਲ ਪੰਜ ਸੌ ਰੁਪਏ ਤੋਂ ਲੈ ਕੇ ਪੰਜ ਹਜ਼ਾਰ ਤੱਕ ਦੇ ਟੌਪ ਦੇ ਲਗਜ਼ਰੀ ਸੂਟ ਦਿਖਾ ਰਹੇ ਆ, ਤੁਸੀਂ ਚੈੱਕ ਕਰੀ ਚੱਲੋ ਵੈਰਾਈਟੀ ਟੌਪ।
ਦੇਖੋ ਬੜੇ ਸੋਹਣੇ ਸੋਹਣੇ ਸੂਟ ਆ ਇਹ, ਸ਼ਹਿਰਾਂ ਵਾਲੇ ਕਸਟਮਰ ਵੀ ਖੁਸ਼ ਕਰ ਦੇਣੇ ਆ, ਪਿੰਡਾਂ ਵਾਲੇ ਕਸਟਮਰ ਵੀ ਖੁਸ਼ ਕਰ ਦੇਣੇ ਆ। ਚੀਜ਼ਾਂ ਟੌਪ ਦੀਆਂ, ਬੁਲਬੁਲ ਦੇ ਬੱਚੇ, ਅਠਾਰਾਂ ਸੌ ਪਚਾਨਵੇਂ ਰੁਪਏ ਦਾ ਸੂਟ ਆ, ਨਾ ਕਿਸੇ ਤੋਂ ਦੇ ਹੋਣਾ ਨਾ ਕਿਸੇ ਨੇ ਦਿੱਤਾ। ਟਰੱਕ ਭਰ ਕੇ ਲੈ ਜਾਓ, ਖੁੱਲੀ ਡੁੱਲੀ ਪਾਰਕਿੰਗ ਆ, ਚਾਹ ਪਾਣੀ ਦਾ ਪੂਰਾ ਪ੍ਰਬੰਧ ਆ। ਸਾਡੇ ਕੋਲ ਸਟਾਫ ਬੜਾ ਪੜ੍ਹਿਆ ਲਿਖਿਆ ਆ। ਇਹ ਪੰਜਾਬ ਦਾ ਸਭ ਤੋਂ ਵੱਡਾ ਲਗਜ਼ਰੀ ਸਟੋਰ ਬਣ ਚੁੱਕਾ, ਮਾਤੂ ਸ਼੍ਰੀ ਦਸਤਾਰ ਬਾਘਾ ਪੁਰਾਣਾ ਮੋਗਾ ਰੋਡ। ਆ ਦੇਖੋ ਵਾਈਟ ਸੂਟ ਦੇਖੋ ਕਿੰਨਾ ਸੋਹਣਾ, ਵਾਈਟ ਦੇ ਨਾਲ ਨਾਲ ਤੁਸੀਂ ਬਲੈਕ ਸੂਟ ਦੇਖੋ ਕਿੰਨਾ ਸੋਹਣਾ। ਓਏ ਹੋਏ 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 ਓਏ ਹੋਏ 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 ਹੋਏ, ਆਹ ਦੇਖੋ ਗਲੇ ਤੇ ਦੇਖੋ ਕਿੰਨਾ ਪਿਆਰਾ ਕੰਮ। ਆਹ ਦੇਖੋ ਜੀ ਕਿੰਨਾ ਸੋਹਣਾ ਘੇਰੇ ਤੇ ਕੰਮ। ਪੱਚੀ ਸੌ ਰੁਪਏ ਦਾ ਸੂਟ, ਪੱਚੀ ਸੌ ਰੁਪਏ ਦਾ ਸੂਟ ਦੇਵਾਂਗੇ, ਪੱਚੀ ਸੌ ਰੁਪਏ ਦਾ ਸੂਟ। ਆ ਜਾਓ ਲੈ ਜਾਓ, ਪੰਦਰਾਂ ਅਪ੍ਰੈਲ ਵਿਸਾਖੀ ਦੇ ਲਾਤੀ ਵੱਡੀ ਸੇਲ।
ਚੱਕੋ ਜੀ ਪ੍ਰਿੰਟਡ ਸੂਟ ਜਿਹੜੇ ਪਿਓਰ ਕਾਟਨ ਦੇ ਕੈਮਰਿਕ ਵਾਲੇ ਬਾਜ਼ਾਰਾਂ 'ਚ ਪੰਜ ਪੰਜ ਸੌ ਦੇ, ਇੱਥੋਂ ਲੈ ਜਾਓ ਪੰਜ ਸੌ ਰੁਪਏ ਦੇ ਦੋ, ਮਤਲਬ ਪੰਜ ਸੌ ਦਾ ਸੂਟ ਇੱਕ ਨਾਲ ਬਿਲਕੁਲ ਫ੍ਰੀ। ਦੇਖੋ ਵੱਡੀਆਂ ਆਫਰਾਂ ਲਾਤੀਆਂ, ਚੈਲੰਜ ਵਾਲੇ ਆਫਰ ਲਾਤੇ ਆ, ਪੰਜਾਬ ਦੇ ਵਿੱਚ ਕਿਸੇ ਤੋਂ ਦੇ ਨਹੀਂ ਹੋਣੇ। ਪੰਜ ਸੌ ਦੇ ਦੋ ਸੂਟ ਦਵਾਂਗੇ, ਚੈਲੰਜ ਕਰਕੇ ਕਹਿੰਦੇ ਆ।
ਨਾ ਪੰਜ ਸੌ ਲੈਣਾ ਨਾ ਛੇ ਸੌ ਲੈਣਾ, ਢਾਈ ਸੌ ਰੁਪਏ ਦਾ ਸੂਟ ਕਰਤਾ ਜੀ, ਢਾਈ ਸੌ ਰੁਪਏ ਦਾ ਸੂਟ, ਪੰਜ ਸੌ ਦੇ ਦੋ, ਇੱਕ ਪਾ ਦੂਜਾ ਧੋ। ਬੜੇ ਸੋਹਣੇ ਡਿਜ਼ਾਈਨ ਰੰਗ ਆ, ਸਾਰਾ ਹੀ ਸਟਾਕ ਲਾਤਾ ਬਾਹਰ, ਸਾਰੀਆਂ ਹੀ ਫਲੋਰਾਂ ਭਰੀਆਂ ਪਈਆਂ ਟੌਪ ਦੀਆਂ ਚੀਜ਼ਾਂ। ਵਿਸਾਖੀ ਤੋਂ ਪਹਿਲਾਂ ਪਹਿਲਾਂ ਆ ਜਾਓ, ਮਾਤੂ ਸ਼੍ਰੀ ਦਸਤਾਰ ਬਾਘਾ ਪੁਰਾਣਾ ਮੋਗਾ ਰੋਡ ਤੇ। ਵੱਡੇ ਫਾਇਦੇ, ਵੱਡੀਆਂ ਆਫਰਾਂ। ਨੰਬਰ ਸਕਰੀਨ ਤੇ ਦਿੱਤਾ, ਤੁਸੀਂ ਕੋਈ ਜਾਣਕਾਰੀ ਤਾਂ ਫੋਨ ਕਰ ਸਕਦੇ ਆ। ਕੈਮਰਾਮੈਨ ਓਮ ਸੰਧੀ ਨਾਲ Hardip Singh Taggar, Saanjh Tv ਬਾਘਾ।